ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਬਹੁਤ ਵੱਡੀ ਅਪਡੇਟ ਆਪਣੇ ਕੋਲੇ ਅੱਜ ਆ ਚੁੱਕੀ ਹੈ ਜੀ ਜੌਬ ਦੀ, ਜੋ ਕਿ ਪੰਜਾਬ ਆਂਗਣਵਾੜੀ ਵਿਭਾਗ ਦੇ ਵਿੱਚ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਆਂਗਣਵਾੜੀ ਵਰਕਰ ਦੀਆਂ 1316 ਵੈਕੈਂਸੀਆਂ ਤੇ ਆਂਗਣਵਾੜੀ ਹੈਲਪਰ ਦੀਆਂ 4794 ਵੈਕੈਂਸੀਆਂ, ਟੋਟਲ 6110 ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ ਤੇ ਸਿਰਫ ਫੀਮੇਲ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ, ਜੋ ਕਿ ਆਨਲਾਈਨ ਅਪਲਾਈ ਕਰਨਾ ਜੀ। ਆਨਲਾਈਨ ਅਪਲਾਈ ਕਰਨ ਦੀ ਤਰੀਕ 19/11 ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ 10/12/2025 ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਇਸ ਬਾਰੇ ਜੋ ਆਪਾਂ ਦੱਸਦੇ ਹਾਂ, ਇਸ ਤੋਂ ਵੈਕੈਂਸੀਆਂ ਦੀ ਗੱਲ ਕਰਦੇ ਹਾਂ ਜੀ। ਟੋਟਲ ਅੰਮ੍ਰਿਤਸਰ ਦੀਆਂ, ਬਠਿੰਡਾ, ਬਰਨਾਲਾ, ਫਿਰੋਜ਼ਪੁਰ, ਫਤਿਹਗੜ੍ਹ ਸਾਹਿਬ, ਫਰੀਦਕੋਟ ਦੀਆਂ ਵੈਕੈਂਸੀਆਂ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮੁਕਤਸਰ ਸਾਹਿਬ, ਮਾਨਸਾ, ਮੋਗਾ, ਮੋਹਾਲੀ, ਨਵਾਂਸ਼ਹਿਰ, ਪਟਿਆਲਾ, ਰੂਪਨਗਰ, ਸੰਗਰੂਰ, ਤਰਨਤਾਰਨ, ਫਾਜ਼ਿਲਕਾ, ਪਠਾਨਕੋਟ ਅਤੇ ਮਲੇਰਕੋਟਲਾ ਦੀਆਂ ਵੈਕੈਂਸੀਆਂ। ਅੱਗੇ ਆਪਾਂ ਜ਼ਿਲ੍ਹੇ ਦੇ ਵਿੱਚ ਕਿਹੜੇ ਪਿੰਡ ਦੇ ਵਿੱਚ ਵੈਕੈਂਸੀਆਂ, ਉਸ ਦੀ ਅਪਡੇਟ ਅਸੀਂ ਆਪਣੇ WhatsApp channel ਦੇ ਉੱਤੇ ਪਾ ਦੇਵਾਂਗੇ। ਤੁਸੀਂ ਉੱਥੋਂ ਜਾ ਕੇ ਥੱਲੇ ਡਿਸਕ੍ਰਿਪਸ਼ਨ 'ਚੋਂ ਸਾਡਾ WhatsApp channel ਤੋਂ ਜਾ ਕੇ ਫੋਲੋ ਜ਼ਰੂਰ ਕਰਿਓ ਤੇ ਉੱਥੇ ਜਾ ਕੇ ਤੁਹਾਨੂੰ ਲਿਸਟ ਮਿਲ ਜੂਗੀ। ਤੁਸੀਂ ਉਹ ਲਿਸਟ ਡਾਊਨਲੋਡ ਕਰਕੇ ਆਪਣੇ ਪਿੰਡ ਦਾ ਵੈਕੈਂਸੀਆਂ ਬਾਰੇ ਪਤਾ ਕਰ ਸਕਦੇ ਹੋ, ਤੁਹਾਡੇ ਪਿੰਡ 'ਚ ਕਿੰਨੀਆਂ ਵੈਕੈਂਸੀਆਂ ਰਹਿਣ ਵਾਲੀਆਂ ਜੀ। ਜਿਹਦੇ ਵਿੱਚ ਕਿ ਅੰਮ੍ਰਿਤਸਰ ਦੇ ਵਿੱਚ ਟੋਟਲ ਆਂਗਣਵਾੜੀ ਵਰਕਰ ਦੀਆਂ 85, ਹੈਲਪਰ ਦੀਆਂ 293 ਹੈ। ਬਠਿੰਡਾ ਦੀਆਂ 44 ਹੈ ਜੀ ਵਰਕਰ ਦੀਆਂ, 216 ਹੈਲਪਰ ਦੀਆਂ, ਬਰਨਾਲਾ ਦੀਆਂ 18 ਅਤੇ 118, ਫਿਰੋਜ਼ਪੁਰ ਦੀਆਂ 31 ਤੇ 230 ਹੈਲਪਰ ਦੀਆਂ, ਫਤਿਹਗੜ੍ਹ ਸਾਹਿਬ ਦੀਆਂ 27 ਵੈਕੈਂਸੀਆਂ ਵਰਕਰ ਦੀਆਂ, 94 ਵੈਕੈਂਸੀਆਂ ਹੈਲਪਰ ਦੀਆਂ ਜੀ। ਫਰੀਦਕੋਟ ਦੀਆਂ 19 ਵੈਕੈਂਸੀਆਂ ਵਰਕਰ ਦੀਆਂ, 77 ਹੈਲਪਰ ਦੀਆਂ। ਗੁਰਦਾਸਪੁਰ ਦੇ ਵਿੱਚ 104 ਵੈਕੈਂਸੀਆਂ ਵਰਕਰ ਦੀਆਂ ਅਤੇ 353 ਵੈਕੈਂਸੀਆਂ ਹੈਲਪਰ ਦੀਆਂ। ਹੁਸ਼ਿਆਰਪੁਰ ਦੀਆਂ 125 ਹੈਲਪਰ ਦੀਆਂ, ਵਰਕਰ ਦੀਆਂ ਅਤੇ 366 ਹੈਲਪਰ ਦੀਆਂ ਰਹਿਣ ਵਾਲੀਆਂ ਜੀ। ਜਲੰਧਰ ਦੀਆਂ 153 ਵਰਕਰ, 318 ਹੈਲਪਰ ਦੀਆਂ। ਕਪੂਰਥਲਾ 96 ਅਤੇ 188, ਲੁਧਿਆਣਾ ਦੀਆਂ 170, 627 ਹੈਲਪਰ ਦੀਆਂ, ਸ੍ਰੀ ਮੁਕਤਸਰ ਸਾਹਿਬ ਦੀਆਂ 25 ਅਤੇ 162, ਮਾਨਸਾ ਦੀਆਂ 24 ਅਤੇ 157 ਹੈਲਪਰ ਦੀਆਂ, ਮੋਗਾ ਦੀਆਂ 49 ਅਤੇ 176, ਮੋਹਾਲੀ ਦੀਆਂ 34, 112, ਨਵਾਂ ਸ਼ਹਿਰ ਦੀਆਂ 56, 158, ਪਟਿਆਲਾ ਦੀਆਂ 73, 246, ਰੂਪਨਗਰ ਦੀਆਂ 36, 141, ਤਰਨਤਾਰਨ ਦੀਆਂ 49, 181, ਫਾਜ਼ਿਲਕਾ ਦੀਆਂ 23, 157, ਪਠਾਨਕੋਟ ਦੀਆਂ 32, 129, ਮਲੇਰਕੋਟਲਾ ਦੀਆਂ 11 ਅਤੇ 59 69 ਵੈਕੈਂਸੀਆਂ ਅਨਾਉਂਸਮੈਂਟ ਕੀਤੀਆਂ ਗਈਆਂ। ਤੇ ਡਿਸਟ੍ਰਿਕਟ ਵਾਈਜ਼ ਕਿਹੜੇ ਕਿਹੜੇ ਪਿੰਡ ਵਿੱਚ ਵੈਕੈਂਸੀਆਂ, ਉਸ ਦੀ ਅਪਡੇਟ WhatsApp channel ਤੇ ਪਈ ਹੈ। ਤੁਸੀਂ WhatsApp channel ਨੂੰ ਵੀ ਫੋਲੋ ਵੀ ਕਰਨਾ ਤੇ ਉੱਥੋਂ ਜਾ ਕੇ ਡਾਊਨਲੋਡ ਵੀ ਕਰ ਸਕਦੇ ਹੋ ਲਿਸਟ ਨੂੰ। ਹੁਣ ਗੱਲ ਕਰਦੇ ਹਾਂ ਜੀ, ਕੌਣ ਅਪਲਾਈ ਕਰ ਸਕਦਾ, ਕੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ, ਤੁਹਾਡੇ ਕੀ ਕੀ ਚੀਜ਼ ਲੱਗਣ ਵਾਲੀ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਸਿਰਫ ਆਨਲਾਈਨ ਹੀ ਅਪਲਾਈ ਹੋਊਗਾ, ਹੋਰ ਕਿਸੇ ਮਾਧਿਅਮ ਤੇ ਕੋਈ ਵੀ ਅਰਜ਼ੀ ਸਵੀਕਾਰ ਨਹੀਂ ਕੀਤੀ ਜਾਣ ਵਾਲੀ। ਉਮੀਦਵਾਰ ਆਨਲਾਈਨ ਫਾਰਮ ਦੇ ਵਿੱਚ ਜਿਹੜੀ ਤੁਸੀਂ ਡਿਟੇਲ ਭਰੀ ਹੈ, ਸਿਰਫ ਉਹੀ ਤੁਹਾਡੀ ਮੰਨੀ ਜਾਊਗੀ। ਜਿਵੇਂ ਕਿ ਤੁਸੀਂ 10ਵੀਂ ਭਰਤੀ ਵੀ ਮੈਂ 10ਵੀਂ ਕੀਤੀ ਤੇ ਨਾਲ ਡਾਕੂਮੈਂਟ ਲੱਗਿਆ ਹੋਇਆ, ਤਾਂ ਹੀ ਤੁਹਾਡੀ 10ਵੀਂ ਮੰਨੀ ਜਾਊਗੀ। ਜੇ ਤੁਸੀਂ ਕਿਹਾ ਵੀ ਅਸੀਂ 12ਵੀਂ ਕੀਤੀ ਤੇ 12ਵੀਂ ਦਾ ਡਾਕੂਮੈਂਟ ਤੁਸੀਂ ਨਹੀਂ ਲਾਇਆ, ਤਾਂ ਤੁਸੀਂ 10ਵੀਂ ਹੀ ਪਾਸ ਹੀ ਮੰਨੇ ਜਾਓਗੇ। ਇਸ ਗੱਲ ਦਾ ਇਹ ਤੁਸੀਂ ਜ਼ਰੂਰ ਧਿਆਨ ਰੱਖਣਾ ਜੀ। ਰਿਹਾਇਸ਼ ਦੇ ਸਬੂਤ ਤੁਹਾਨੂੰ ਪੱਕੇ ਲਾਜ਼ਮੀ ਦੇਣੇ ਪੈਣਗੇ। ਉਸ ਦੇ ਵਿੱਚ ਵੀ ਜੋ ਇਹਨਾਂ ਨੇ ਆਪਣੀ ਡਿਟੇਲਮੈਂਟ ਦਿੱਤੀ ਹੋਈ ਹੈ ਵੈਬਸਾਈਟ ਤੇ, ਤੁਸੀਂ ਉਹ ਜ਼ਰੂਰ ਕਰ ਲਿਓ ਜੇ। ਭਰਤੀ ਜਿਹੜੀ ਹੈ, ਵੇਟੇਜ ਐਵਰੇਜ ਕ੍ਰਾਈਟੇਰੀਆ ਬਣਾਉਂਦੇ ਹੋਏ ਗ੍ਰੈਜੂਏਸ਼ਨ, ਪੀਜੀ, ਬੀਐਡ, ਈਟੀਟੀ ਜਾਂ ਇਹਦੇ ਬਰਾਬਰ ਦੀ ਵਿੱਦਿਆ ਦੇ ਅੰਕ ਸੰਕਲਿਤ ਕਰਕੇ ਹੁੰਦੇ ਹੋਏ ਮੈਰਿਟ ਸੂਚੀ ਤਿਆਰ ਕੀਤੀ ਜਾਊਗੀ। ਜੋ ਜਿੰਨੀ ਜ਼ਿਆਦਾ ਪੜ੍ਹਿਆ ਲਿਖਿਆ ਹੋਊਗਾ, ਉਨੀ ਜ਼ਿਆਦਾ ਮੈਰਿਟ ਤੁਹਾਡੇ ਨੰਬਰਾਂ ਦੇ ਹਿਸਾਬ ਨਾਲ ਮੈਰਿਟ ਬਣੂਗੀ। ਉਸ ਦੇ ਬਾਅਦ 'ਚ ਅੰਤਿਮ ਮੈਰਿਟ ਲਿਸਟ ਤਿਆਰ ਕੀਤੀ ਜਾਊਗੀ। ਇਹਦੇ ਵਿੱਚ ਵਿੱਦਿਅਕ ਯੋਗਤਾ ਜੋ ਰਹਿਣ ਵਾਲੀ ਹੈ ਜੀ, ਆਂਗਣਵਾੜੀ ਵਰਕਰ ਦੀਆਂ ਘੱਟੋ ਘੱਟ ਕੈਂਡੀਡੇਟ ਗ੍ਰੈਜੂਏਸ਼ਨ ਪਾਸ ਹੋਣਾ ਚਾਹੀਦਾ ਤੇ 10ਵੀਂ ਦੇ ਵਿੱਚੋਂ ਪੰਜਾਬੀ ਲੈਂਗੁਏਜ ਪਾਸ ਹੋਣਾ ਚਾਹੀਦਾ। ਆਂਗਣਵਾੜੀ ਹੈਲਪਰ ਵਾਸਤੇ ਘੱਟੋ ਘੱਟ ਪਲੱਸ 2 ਪਾਸ ਹੋਣਾ ਚਾਹੀਦਾ ਤੇ 10ਵੀਂ ਦੇ ਵਿੱਚੋਂ ਪੰਜਾਬੀ ਭਾਸ਼ਾ ਹੋਣੀ ਲਾਜ਼ਮੀ ਰਹਿਣ ਵਾਲੀ ਹੈ ਜੀ। ਉਸ ਤੋਂ ਬਾਅਦ ਆਂਗਣਵਾੜੀ ਵਰਕਰ ਦੀ ਭਰਤੀ ਦੀ ਉਮਰ ਜੋ ਰਹਿਣ ਵਾਲੀ ਹੈ ਜੀ, 21 ਤੋਂ 37 ਸਾਲ ਜਨਰਲ ਕੈਟਾਗਰੀ ਦੀ ਅਤੇ ਆਂਗਣਵਾੜੀ ਹੈਲਪਰ ਦੀ 18 ਤੋਂ 37 ਸਾਲ ਰਹਿਣ ਵਾਲੀ ਹੈ ਜੀ। ਅਨੁਸੂਚਿਤ ਜਾਤੀ ਅਤੇ ਪਿਛੜੀ ਜਾਤੀਆਂ ਦੀ 42 ਸਾਲ ਰਹਿਣ ਵਾਲੀ ਹੈ, ਦਿਵਿਆਂਗਜਨ ਦੀ 47 ਸਾਲ ਅਤੇ ਵਿਦਿਅਕ ਵਿਧਵਾ ਅਤੇ ਤਲਾਕਸ਼ੁਦਾ ਉਮੀਦਵਾਰਾਂ ਦੀ ਜੋ ਹੈ ਉਮਰ 47 ਸਾਲ ਰਹਿਣ ਵਾਲੀ ਹੈ। ਵਿੱਦਿਅਕ ਸੌਰੀ ਰਿਹਾਇਸ਼ ਸੰਬੰਧੀ ਜੋ ਯੋਗਤਾ ਰਹੂਗੀ ਜੀ, ਬਿਨੈਕਾਰ ਜਿਹੜਾ ਪੇਂਡੂ ਇਲਾਕੇ ਨਾਲ ਸੰਬੰਧਿਤ ਗ੍ਰਾਮ ਪੰਚਾਇਤ ਜਾਂ ਗ੍ਰਾਮ ਸਭਾ ਦੇ ਖੇਤਰ ਦਾ ਵਸਨੀਕ ਹੋਣਾ ਚਾਹੀਦਾ ਤੇ ਮਿਤੀ 1/1/2018 ਤੋਂ ਬਾਅਦ ਵਿਭਾਜਿਤ ਗ੍ਰਾਮ ਪੰਚਾਇਤਾਂ ਦੇ ਕੇਸਾਂ ਵਿੱਚ ਸੰਬੰਧਿਤ ਵਿਭਾਜਿਤ ਗ੍ਰਾਮ ਪੰਚਾਇਤ ਦੇ ਸਮੁੱਚੇ ਖੇਤਰ ਦੀ ਵਸਨੀਕ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਜਦੋਂ ਜੇ ਕੋਈ ਗ੍ਰਾਮ ਪੰਚਾਇਤ ਬਣ ਗਈ ਸੀ ਗ੍ਰਾਮ ਸਭਾ ਤੋਂ, ਤਾਂ ਉਸ ਦੇ ਵਿੱਚ ਜੋ ਤੁਸੀਂ ਜੋ ਪਹਿਲਾਂ ਸੀ ਉਸ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਸ਼ਹਿਰੀ ਖੇਤਰ, ਨਗਰ ਨਿਗਮ ਅਤੇ ਨਗਰ ਕੌਂਸਲ ਦੇ ਨਾਲ ਸੰਬੰਧਿਤ ਵਾਰਡ ਜਾਂ ਉਸ ਦੇ ਨਾਲ ਲੱਗਦੇ ਵਾਰਡ ਇਸ਼ਤਿਹਾਰ ਜਾਰੀ ਕਰਨ ਸਮੇਂ ਉਸ ਸਮੇਂ ਦੀ ਜਾਰੀ ਵਾਰਡਬੰਦੀ ਅਨੁਸਾਰ ਦਾ ਵਸਨੀਕ ਹੋਣਾ ਚਾਹੀਦਾ। ਸੰਬੰਧਿਤ ਸ਼ਹਿਰ ਨਗਰ ਕੌਂਸਲ ਬੀ ਤੇ ਸੀ ਕਲਾਸ ਅਤੇ ਨਗਰ ਪੰਚਾਇਤ ਦੀ ਵਸਨੀਕ ਹੋਣੀ ਚਾਹੀਦੀ ਹੈ। ਰਿਹਾਇਸ਼ ਸੰਬੰਧੀ ਸ਼ਰਤਾਂ ਕੇਵਲ ਪਦ ਉੱਨਤੀ, ਵਿਆਹ ਉਪਰੰਤ ਬਦਲੀਆਂ, ਐਡਵਾਂਸਮੈਂਟ ਨੂੰ ਛੱਡ ਕੇ ਬਾਕੀ ਸਾਰੀਆਂ ਕਿਸਮਾਂ ਦੀਆਂ ਨਿਯੁਕਤੀਆਂ ਤੇ ਲਾਗੂ ਹੋਣਗੀਆਂ। ਠੀਕ ਹੈ ਜੀ। ਡੋਮਿਸਾਈਲ ਸਰਟੀਫਿਕੇਟ ਤੁਹਾਨੂੰ ਪ੍ਰੋਡਿਊਸ ਕਰਨਾ ਪਊਗਾ, ਸ਼ਨਾਖਤੀ ਕਾਰਡ ਤੇ ਤਾਜ਼ਾ ਵੋਟਰ ਕਾਰਡ, ਸੂਚੀ ਹੋਣੀ ਚਾਹੀਦੀ ਹੈ ਤੁਹਾਡੇ ਕੋਲੇ ਡਾਕੂਮੈਂਟ ਜੋ ਤੁਸੀਂ ਅਪਲੋਡ ਕਰਨੇ ਜੀ। ਆਧਾਰ ਕਾਰਡ ਘੱਟੋ ਘੱਟ 6 ਮਹੀਨੇ ਪੁਰਾਣਾ ਬਣਿਆ ਹੋਣਾ ਚਾਹੀਦਾ, ਮਤਲਬ ਉਸ ਨੂੰ ਤੁਸੀਂ ਦੁਬਾਰਾ ਦੁਬਾਰਾ ਕਢਾ ਕੇ ਤੁਸੀਂ ਦੁਬਾਰਾ ਅਪਲੋਡ ਕਰਨਾ 6 ਮਹੀਨੇ ਦੇ ਅੰਦਰ ਅੰਦਰ ਵਾਲਾ, ਜਿਸ ਦੇ ਉੱਤੇ ਕਿ ਇਸ਼ੂ ਕਰਨ ਦੀ ਡੇਟ ਲਿਖੀ ਗਈ ਹੁੰਦੀ ਹੈ। ਰਾਖਵਾਂਕਰਨ ਦਾ ਲਾਭ ਲੈਣ ਲਈ ਪੰਜਾਬ ਸਰਕਾਰ ਦੀ ਅਧਿਕਾਰਿਤ ਜਾਣਕਾਰੀ ਜੋ ਸਰਟੀਫਿਕੇਟ ਆ, ਉਸੇ ਤਰ੍ਹਾਂ ਦੇ ਹੀ ਹੋਣਗੇ ਸਾਰੇ ਡਾਕੂਮੈਂਟ ਦੇ। ਕੋਈ ਦੋ ਦਸਤਾਵੇਜ਼ ਜਾਰੀ, ਵਿਆਹ ਦੀ ਰਜਿਸਟ੍ਰੇਸ਼ਨ ਦਾ ਸਰਟੀਫਿਕੇਟ, ਜੇ ਅਗਰ ਲੜਕੀ ਵਿਆਹੀ ਹੋਈ ਹੈ, ਉਹ ਅਪਲਾਈ ਕਰ ਰਹੀ ਹੈ, ਤਾਂ ਆਪਣੇ ਵਿਆਹ ਦਾ ਸਰਟੀਫਿਕੇਟ ਤੁਹਾਨੂੰ ਬਣਾ ਕੇ ਅਪਲੋਡ ਕਰਨਾ ਪੈਣਾ ਜੀ। ਜੇਕਰ ਬਿਨੈਕਾਰ ਨੇ ਰਿਹਾਇਸ਼ ਦੇ ਦਸਤਾਵੇਜ਼ ਉਪਲਬਧ ਨਹੀਂ ਹੈ ਤੇ ਇੱਕ ਦੇ ਦੋ ਦਸਤਾਵੇਜ਼ ਨਹੀਂ ਕੀਤੇ ਹੋਏ, ਤਾਂ ਇਸ ਦੀ ਜੋ ਹੈ ਤੁਹਾਡੀ ਕੋਈ ਵੀ ਰਿਜੈਕਟ ਐਪਲੀਕੇਸ਼ਨ ਕਰ ਦਿੱਤੀ ਜਾਊਗੀ। ਐਪਲੀਕੇਸ਼ਨ ਫੀਸ ਜੋ ਰਹਿਣ ਵਾਲੀ ਜੀ, ਜਨਰਲ ਕੈਟਾਗਰੀ ਦੀ ਵਰਕਰ ਦੇ ਵਿੱਚ 500 ਤੇ ਐਸਸੀ ਤੇ ਬੀਸੀ ਕੈਟਾਗਰੀ, ਪੀਡਬਲਯੂਡੀ ਦੀ 250 ਰੁਪਇਆ ਰਹਿਣ ਵਾਲੀ ਜੀ। ਆਂਗਣਵਾੜੀ ਹੈਲਪਰ ਵਾਸਤੇ 300 ਰੁਪਇਆ ਜਨਰਲ ਦੀ ਤੇ 150 ਰੁਪਇਆ ਐਸਸੀ, ਬੀਸੀ ਤੇ ਪੀਡਬਲਯੂਡੀ ਕੈਂਡੀਡੇਟਸ ਦੀ। ਅਪਲਾਈ 19/11 ਤੋਂ ਸਵੇਰੇ 9 ਵਜੇ ਤੋਂ ਸਟਾਰਟ ਹੋ ਜਾਣਾ ਜੀ। sswcd.gov.in ਦੀ ਵੈਬਸਾਈਟ ਤੇ ਜਾ ਕੇ ਆਨਲਾਈਨ ਅਪਲਾਈ ਹੋ ਜਾਊਗਾ ਤੇ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ 10/12/2025 ਰਾਤ ਦੇ 12 ਵਜੇ ਤੱਕ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਤੁਹਾਡੀ ਜੋ ਏਜ ਹੈ, ਉਹ 1 ਜਨਵਰੀ 2025 ਤੱਕ 18 ਤੋਂ 37 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਬਾਕੀ ਜਿਹੜੀਆਂ ਜਾਣਕਾਰੀਆਂ 22/7/2025 ਨੂੰ ਤੱਕ ਦੀ ਜੋ ਹਦਾਇਤਾਂ ਜਾਰੀਆਂ ਕੀਤੀਆਂ ਵਿਭਾਗ ਵੱਲੋਂ, ਉਸ ਦੇ ਆਧਾਰ ਤੇ ਹੀ ਸਾਰੀਆਂ ਹਦਾਇਤਾਂ ਨੂੰ ਵੇਖਿਆ, ਤੁਸੀਂ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।